ਕਿਸੇ ਨੇ ਪੁੱਛਿਆ ਬਾਬਾ ਬੁੱਲ੍ਹੇ ਸ਼ਾਹ ਜੀ ਨੂੰ, ਸ਼ਹਿਰ ਲਾਹੌਰ ਵਿੱਚ ਕਿੰਨੇ ਬੂਹੇ ਤੇ ਕਿੰਨੀਆਂ ਬਾਰੀਆਂ ਨੇ, ਕਿੰਨੀਆਂ ਖੂਹੀਆਂ ਦਾ ਪਾਣੀ ਮਿੱਠਾ ਤੇ ਕਿੰਨੀਆਂ ਖਾਰੀਆਂ ਨੇ, ਕਿੰਨੀਆਂ ਇੱਟਾਂ ਤਿੜਕੀਆਂ ਤੇ ਕਿੰਨੀਆਂ ਸਾਰੀਆਂ ਨੇ, ਤੇ ਕਿੰਨੀਆਂ ਕੁੜੀਆਂ ਵਿਆਹੀਆਂ ਤੇ ਕਿੰਨੀਆਂ ਕੁਆਰੀਆਂ ਨੇ? ਬਾਬਾ ਬੁੱਲ੍ਹੇ ਸ਼ਾਹ ਜੀ ਨੇ ਕਿਹਾ, ਸ਼ਹਿਰ ਲਾਹੌਰ ਵਿੱਚ ਲੱਖਾਂ ਬੂਹੇ ਤੇ ਕਰੋੜਾਂ ਬਾਰੀਆਂ ਨੇ। ਜਿਨ੍ਹਾਂ ਖੂਹੀਆਂ ਦਾ ਪਾਣੀ ਪੀਤਾ ਸੋਹਣੀ ਨੇ, ਉਹ ਮਿੱਠੀਆਂ, ਬਾਕੀ ਖਾਰੀਆਂ ਨੇ। ਤੇ ਜਿਨ੍ਹਾਂ ਇੱਟਾਂ ਤੇ ਪੈਰ ਰੱਖਿਆ ਸੱਸੀ ਨੇ, ਉਹ ਤਿੜਕੀਆਂ, ਬਾਕੀ ਸਾਰੀਆਂ ਨੇ। ਤੇ ਜਿਨ੍ਹਾਂ ਨੂੰ ਮਿਲ ਗਏ ਆਪਣੇ ਰਾਂਝੇ, ਉਹ ਵਿਆਹੀਆਂ ਨੇ, ਬਾਕੀ ਸਭ ਕੁਆਰੀਆਂ ਨੇ, ਬਾਕੀ ਸਭ ਕੁਆਰੀਆਂ ਨੇ।